ਮੰਮੀ, ਮਨੀ ਤਰ ਗਿਆ। ਮੰਮੀ, ਮਨੀ ਨੂੰ ਕਿਸੇ ਨੇ ਗੋਲੀਆਂ ਮਾਰਤੀਆਂ। ਮੈਂ ਇਹਨੂੰ ਕਿਹਾ, ਤੂੰ ਏਦਾਂ ਨਾ ਕਰ, ਕਿਸੇ ਨੇ ਤੈਨੂੰ ਹੀ ਫੋਨ ਕਰਤਾ। ਨਹੀਂ ਮੰਮੀ, ਸੱਚੀ ਗੱਲ ਆ। ਜਿਹੜਾ ਸਾਡੇ ਕੋਲੇ ਮੁੰਡੇ ਰਹਿੰਦੇ ਸੀ, ਮੈਨੂੰ ਉਹਨਾਂ ਦਾ ਫੋਨ ਆਇਆ। ਮੈਂ ਕਿਹਾ ਮੈਨੂੰ ਫੋਨ ਫੜਾ, ਮੈਂ ਦੁਬਾਰਾ ਦੇਖਦੀ ਆ। ਇਹਦੇ ਡੈਡੀ ਤਾਂ ਢਿੱਲੇ ਰਹਿੰਦੇ ਕਰਕੇ ਮੈਂ ਕਿਹਾ ਕੋਈ ਨਾ, ਤੁਸੀਂ ਘਬਰਾਓ ਨਾ, ਮੈਂ ਕਰਦੀ ਆ ਫੋਨ। ਮੈਂ ਫੇਰ ਵੀ ਹਿੰਮਤ ਕਰਕੇ ਇਹਦੇ ਡੈਡੀ ਤੋਂ ਦੁਬਾਰਾ ਫੋਨ ਕੀਤਾ, ਜਿਹੜੇ ਫੋਨ ਦੇ ਨੰਬਰ ਤੇ ਮਿਸ ਕਾਲ ਆਈਆਂ ਸੀਗੀਆਂ। ਉਹ ਕਹਿੰਦਾ, ਨਹੀਂ ਆਂਟੀ, ਸੱਚੀ ਗੱਲ ਆ ਇਹ। ਕਹਿੰਦਾ ਅਸੀਂ ਦੇਖੀ ਜਾਂਦੇ ਆ ਵੀ ਮਨੀ ਦਾ ਅੱਜ ਸਾਨੂੰ ਫੋਨ ਹੀ ਨਹੀਂ ਆਇਆ, ਗੱਲ ਕੀ ਆ? ਉਹਨਾਂ ਨੂੰ ਥੋੜੀ ਦੇਰ ਬਾਅਦ ਉਹਨਾਂ ਨੂੰ ਵੀ ਫੋਨ ਆ ਗਏ। ਕਹਿੰਦਾ ਫਿਰ ਅਸੀਂ ਏਦਾਂ ਕਰਦੇ ਕਰਦੇ ਤਾਂ ਅਸੀਂ ਤੁਹਾਨੂੰ ਫੋਨ ਤੇ ਦੱਸਿਆ ਹੈਗਾ।
ਸੁਭਾਅ ਕਿਹੋ ਜਿਹਾ ਸੀ ਇਹਨਾਂ ਦਾ?
ਬਹੁਤ ਵਧੀਆ ਸੀ ਮੇਰਾ ਪੁੱਤ, ਕਦੇ ਕਿਸੇ ਨਾਲ ਲੜਿਆ ਨਹੀਂ ਸੀ। ਮੈਂ ਰੋਜ਼ ਕਹਿੰਦੀ ਸੀ, ਮੈਂ ਕਿਹਾ ਪੁੱਤ ਇੱਧਰ ਮੈਂ ਦੇਖਦੀ ਆ ਵੀ ਸੁਣਦੇ ਆ ਵੀ ਇੱਧਰਲਾ ਮਾਹੌਲ ਠੀਕ ਨਹੀਂ, ਵੀ ਤੂੰ ਕਿਸੇ ਨਾਲ ਨਹੀਂ ਲੜਨਾ। ਮੰਮੀ, ਮੈਂ ਕਾਹਦੇ ਲਈ ਲੜਨਾ ਗਾ? ਉੱਥੇ ਕੋਲੇ ਰਹਿੰਦੇ ਸੀ ਸੱਤ ਅੱਠ ਮੁੰਡੇ ਨੇ, ਉਹ ਕੋਲੇ ਰਹਿੰਦੇ ਸੀਗੇ। ਕਹਿੰਦੇ ਅਸੀਂ ਨਹੀਂ ਆਂਟੀ ਲੜਦੇ ਜਮਾਂ ਵੀ, ਸਾਡਾ ਮਨੀ ਤਾਂ ਸਾਡਾ ਨਾ ਬਹੁਤ ਵੱਡਾ ਵੱਡਾ ਭਾਈ ਬਣਾਇਆ ਹੋਇਆ ਸੀ। ਮਾਨ ਕਹਿੰਦੇ ਸੀ ਉੱਥੇ ਮੇਰੇ ਪੁੱਤ ਨੂੰ, ਮਾਨ ਮਾਨ ਕਹਿ ਕੇ ਬੁਲਾਉਂਦੇ ਸੀ ਸਾਰੇ।
ਕਿੰਨਾ ਚਿਰ ਹੋ ਗਿਆ ਗਏ ਹੋਏ ਨੂੰ?
ਉਹ ਦੋ ਹਜ਼ਾਰ ਸਤਾਰਾਂ ਚ ਗਿਆ ਸੀ ਜੀ।
ਅੱਛਾ ਜੀ, ਹੁਣ ਆਇਆ ਸੀ ਕਦੇ?
ਹੁਣ ਅੱਠ ਸਾਲ, ਸੱਤ ਅੱਠ ਸਾਲ ਹੋ ਗਏ ਗਏ ਨੂੰ। ਹਾਂਜੀ, ਹੁਣ ਆਇਆ ਸੀਗਾ। ਉਹ ਆਇਆ ਸੀ ਅੱਠ ਅਕਤੂਬਰ ਨੂੰ, ਅੱਠ ਪਤਾ ਨੀ ਨੌ ਅਕਤੂਬਰ ਨੂੰ ਆਇਆ ਸੀ ਸਾਡੇ ਕੋਲੇ। ਉਹ ਗਿਆ ਆ ਨੌ ਨਵੰਬਰ ਨੂੰ, ਨੌ ਨਵੰਬਰ ਨੂੰ ਹੋਇਆ ਗਿਆ ਸੀਗਾ। ਉਦਣ ਤੜਕੇ ਸਾਡੇ ਸੰਡੇ ਵਾਲੇ ਦਿਨ ਗਿਆ ਜੀ ਉਹ। ਸੰਡੇ ਵਾਲਾ ਨੌ ਤਰੀਕ ਸੀ, ਹਜੇ ਕੱਲ ਗਏ ਨੂੰ ਉਹਨੂੰ। ਉਦਣ ਨੌ ਤਰੀਕ ਨੂੰ ਜਿੱਦਣ ਉਹਦਾ ਫੋਨ ਆ ਗਿਆ ਡੈਥ ਦਾ, ਉਦਣ ਤਿੰਨ ਮਹੀਨੇ ਹੋਇਆ ਗਏ ਨੂੰ, ਚੌਥਾ ਲੱਗਿਆ। ਅਬ ਉਹਨੇ ਇੱਕ ਵੀਹ ਤਰੀਕ ਤੋਂ ਬਾਅਦ ਇਹਨੇ ਜਾਣਾ ਸੀ।
ਅੱਛਾ, ਕੀ ਮੰਗ ਕਰਦੇ ਹੋ ਹੁਣ ਡੈੱਡ ਬੋਡੀ?
ਅਸੀਂ ਮੰਗ ਬਸ ਮੈਂ ਇਹੀ ਕਰਦੀ ਆਂ ਵੀ ਮੇਰਾ ਪੁੱਤ ਸਾਡੇ ਕੋਲੇ ਆ ਜੇ, ਮੇਰੇ ਪੁੱਤ ਦੀ ਡੈੱਡ ਬਾਡੀ ਸਾਡੇ ਕੋਲੇ ਆ ਜੇ। ਅਸੀਂ ਉਹਦਾ ਜਾਦੇ ਦਾ, ਅਸੀਂ ਉਹਦਾ ਮੈਂ ਸਾਰਾ ਕੁਛ ਆਪਦੇ ਹੱਥੀਂ ਕਰ ਲਾਂ, ਫਿਰ ਮੈਨੂੰ ਸਬਰ ਆ ਜਾਊਗਾ ਵੀ ਮੇਰਾ ਪੁੱਤ ਮੇਰੇ ਕੋਲੇ ਆ ਗਿਆ।